ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ ਤੇ ਅੱਜ ਗੱਲ ਕਰਾਂਗੇ ਮਿਲੀਗ੍ਰਾਮ shock experiment ਬਾਰੇ ਕਿ ਮਿਲੀਗ੍ਰਾਮ shock experiment ਕੀ ਸੀ ਤੇ ਇਹ ਪ੍ਰਯੋਗ ਕਿਉਂ ਕੀਤਾ ਗਿਆ। ਦਰਅਸਲ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਬੁੱਧੀਜੀਵੀਆਂ ਦੇ ਮਨਾਂ ਵਿੱਚ ਇੱਕ ਹੀ ਸਵਾਲ ਉਹਨਾਂ ਨੂੰ ਬਾਰ-ਬਾਰ ਤੰਗ ਕਰ ਰਿਹਾ ਸੀ ਕਿ ਜਿਹੜੇ ਨਾਜ਼ੀ ਜਰਮਨੀ ਦੇ ਆਮ ਸਿਪਾਹੀ ਸੀਗੇ, ਉਹ ਲੋਕਾਂ ਤੇ ਇੰਨੇ ਅਤਿਆਚਾਰ ਕਿੱਦਾਂ ਕਰ ਗਏ। ਤੇ ਇਸੇ ਗੱਲ ਨੂੰ ਸਮਝਣ ਲਈ ਮਿਲੀਗ੍ਰਾਮ shock experiment ਕੀਤਾ ਗਿਆ ਤੇ ਸੰਨ ਉੱਨੀ ਸੌ ਇਕਾਹਠ ਵਿੱਚ ਅਮਰੀਕਾ ਦਾ ਇੱਕ ਮਨੋਵਿਗਿਆਨੀ ਸਟੈਨਲੀ ਮਿਲੀਗ੍ਰਾਮ ਨੇ ਇਹ ਪ੍ਰਯੋਗ ਕੀਤਾ ਤੇ ਜਿਸ ਵਿੱਚ ਇੱਕ ਹਜ਼ਾਰ ਤੋਂ ਵੱਧ ਲੋਕਾਂ ਨੂੰ ਭਾਗੀਦਾਰ ਬਣਾਇਆ। ਇਸ ਐਕਸਪੈਰੀਮੈਂਟ ਦਾ ਮੇਨ ਮਕਸਦ ਇਹੀ ਸੀਗਾ ਕਿ ਜਿਹੜਾ ਆਮ ਇਨਸਾਨ ਹੈ, ਉਹ ਅਥਾਰਟੀ ਦੇ ਹੁਕਮਾਂ ਨੂੰ ਮੰਨਦਾ ਹੋਇਆ ਕਿ ਦੂਜੇ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਜੇ ਨੁਕਸਾਨ ਪਹੁੰਚਾ ਸਕਦਾ ਤਾਂ ਕਿਸ ਹੱਦ ਤੱਕ ਜਾ ਕੇ ਨੁਕਸਾਨ ਪਹੁੰਚਾ ਸਕਦਾ ਹੈਗਾ। ਇਸੇ ਤਰ੍ਹਾਂ ਦੀ ਕੁਝ ਸੋਚ ਸੀ ਜਿਸ ਨੂੰ ਲੈ ਕੇ ਇਹ ਪ੍ਰਯੋਗ ਕੀਤਾ ਗਿਆ ਤੇ ਇਸ ਪ੍ਰਯੋਗ ਨੂੰ ਤਿੰਨ ਹਿੱਸਿਆਂ ਵਿੱਚ, ਤਿੰਨ ਕਿਰਦਾਰਾਂ ਵਿੱਚ ਵੰਡਿਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾ ਕਿਰਦਾਰ ਸੀਗਾ ਸਭ ਤੋਂ ਪਹਿਲਾ ਕਿਰਦਾਰ ਸੀ ਟੀਚਰ ਦਾ, ਜਿਸ ਦੇ ਹੱਥ ਵਿੱਚ ਇੱਕ ਰਿਮੋਟ ਫੜਾ ਦਿੱਤਾ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਜਦੋਂ ਕੋਈ ਵਿਦਿਆਰਥੀ ਗਲਤ ਜਵਾਬ ਦਿੰਦਾ ਤਾਂ ਉਸ ਨੂੰ ਸ਼ੌਕ ਦਿੱਤਾ ਜਾਵੇ। ਦੂਜਾ ਕਿਰਦਾਰ ਸੀ ਵਿਦਿਆਰਥੀ ਦਾ, ਜਿਹੜਾ ਕਿ ਕੁਰਸੀ ਤੇ ਬਿਠਾ ਦਿੱਤਾ ਗਿਆ ਤੇ ਉਸ ਤੋਂ ਸਵਾਲ ਜਵਾਬ ਕੀਤੇ ਗਏ। ਤੀਜਾ ਕਿਰਦਾਰ ਸੀ ਵਿਗਿਆਨੀ ਦਾ, ਜਿਹੜਾ ਕਿ ਡਿਸਾਈਡ ਕਰਦਾ ਸੀ ਕਿ ਵਿਦਿਆਰਥੀ ਨੇ ਗਲਤ ਜਵਾਬ ਦਿੱਤਾ ਜਾਂ ਸਹੀ, ਤੇ ਵਿਗਿਆਨੀ ਦੇ ਕਹੇ ਜਾਣ ਤੇ ਟੀਚਰ ਸ਼ੌਕ ਦਿਆ ਕਰਦਾ ਸੀ। ਤੇ ਜਿਹੜੇ ਸ਼ੌਕ ਦੀ ਜਿਹੜੀ ਡਿਗਰੀ ਸੀਗੀ, ਜਿਹੜੀ ਸ਼ੌਕ ਦੀ ਮਤਲਬ ਕਿ ਸਲੈਬ ਬਣਾਈ ਹੋਈ ਸੀਗੀ, ਪੰਦਰਾਂ ਵੋਲਟ, ਤੀਹ ਵੋਲਟ, ਸੱਠ ਵੋਲਟ, ਤਿੰਨ ਸੌ ਵੋਲਟ, ਚਾਰ ਸੌ ਵੋਲਟ, ਸਾਢੇ ਚਾਰ ਸੌ ਵੋਲਟ, ਕੁਝ ਐਦਾਂ ਦੇ ਲੈਵਲ ਸੀਗੇ ਜਿਹੜੇ ਕਿ ਦਿੱਤੇ ਜਾਂਦੇ ਸੀਗੇ ਵਿਦਿਆਰਥੀ ਨੂੰ। ਤੇ ਟੀਚਰ ਸਿਰਫ ਟੀਚਰ ਦਾ ਕੰਮ ਸਿਰਫ ਸ਼ੌਕ ਦੇਣਾ ਸੀਗਾ। ਅਸਲ ਵਿੱਚ ਕੋਈ ਸ਼ੌਕ ਨਹੀਂ ਸੀ ਲੱਗਦਾ, ਸਿਰਫ ਇੱਕ ਦਿਖਾਵਾ ਸੀਗਾ ਤੇ ਟੀਚਰ ਇਸ ਗੱਲ ਤੋਂ ਅਣਜਾਣ ਸੀਗਾ। ਅਸਲ ਵਿੱਚ ਕੋਈ ਸ਼ੌਕ ਨਹੀਂ ਸੀ ਦਿੱਤਾ ਜਾਂਦਾ, ਸਿਰਫ ਟੀਚਰ ਨੂੰ ਇਹ ਦਿਖਾਉਣ ਲਈ ਕਿ ਜਿਹੜਾ ਵਿਦਿਆਰਥੀ ਹੈ ਵੀ ਉਹ ਤਕਲੀਫ 'ਚ ਹੈ, ਬਟ ਫਿਰ ਵੀ ਉਹ ਅਥਾਰਟੀ ਦੇ ਹੁਕਮਾਂ ਨੂੰ ਮੰਨਦਾ ਤੇ ਬਟਨ ਦਬਾ ਦਿਆ ਕਰਦਾ। ਤੇ ਇਸ ਦਾ ਜਿਹੜਾ ਨਤੀਜਾ ਨਿਕਲ ਕੇ ਆਇਆ, ਉਹ ਬਹੁਤ ਹੀ ਮਤਲਬ ਕਿ ਵਿਵਾਦਿਤ ਸੀਗਾ, ਜਿਸ ਵਿੱਚ ਜਿਹੜੇ ਪੈਂਹਠ ਪਰਸੈਂਟ ਲੋਕ ਸੀਗੇ ਉਹ ਸਾਢੇ ਚਾਰ ਸੌ ਵੋਲਟ ਤੱਕ ਦਾ ਕਰੰਟ ਦੇਣ ਲਈ ਰਾਜੀ ਹੋ ਗਏ ਸੀ, ਜਦ ਕਿ ਉਹਨਾਂ ਨੂੰ ਪਤਾ ਸੀਗਾ ਵੀ ਮੌਤ ਹੋ ਜੂਗੀ ਇਸ ਤੋਂ ਬਾਅਦ ਤਾਂ ਜਿਹੜੀ ਮੌਤ ਪੱਕੀ ਹੈਗੀ, ਬਟ ਫਿਰ ਵੀ ਉਹ ਪ੍ਰੈਸ਼ਰ ਹੇਠਾਂ ਆ ਕੇ ਅਥਾਰਟੀ ਦੇ ਹੁਕਮਾਂ ਨੂੰ ਮੰਨਦੇ ਹੋਏ ਉਹ ਸਾਢੇ ਚਾਰ ਸੌ ਵੋਲਟ ਤੱਕ ਦਾ ਕਰੰਟ ਦੇਣ ਨੂੰ ਤਿਆਰ ਹੋ ਗਏ ਸੀਗੇ। ਤੇ ਜਿਹੜੇ ਬਾਕੀ ਰਹਿੰਦੇ ਸੀਗੇ ਉਹ ਮਨਾ ਕਰ ਗਏ ਸੀਗੇ ਵੀ ਅਸੀਂ ਇਹ ਪ੍ਰਯੋਗ ਅੱਗੇ ਨਹੀਂ ਕੰਟੀਨਿਊ ਰੱਖ ਸਕਦੇ ਤੇ ਅਸੀਂ ਸ਼ੌਕ ਨਹੀਂ ਦੇ ਸਕਦੇ, ਵੀ ਆਹ ਚੱਕੋ ਰਿਮੋਟ ਆਪਣਾ। ਤੇ ਐਦਾਂ ਦਾ ਕੁਝ ਐਕਸਪੈਰੀਮੈਂਟ ਹੋਇਆ ਜਿਸ ਵਿੱਚ ਇਹ ਕਨਕਲੂਜਨ ਨਿਕਲ ਕੇ ਆਇਆ ਕਿ ਜਿਹੜੀ ਅਥਾਰਟੀ ਹੈਗੀ ਉਹਦੇ ਪ੍ਰੈਸ਼ਰ ਹੇਠਾਂ ਆ ਕੇ ਜਿਹੜਾ ਆਮ ਇਨਸਾਨ ਹੈ ਉਹ ਵੀ ਖਤਰਨਾਕ ਹੋ ਸਕਦਾ ਹੈਗਾ। ਕਨਕਲੂਜਨ ਲਾਸਟ ਵਿੱਚ ਇਹੀ ਸੀਗਾ ਕਿ ਜਿਹੜਾ ਆਮ ਇਨਸਾਨ ਹੈ ਉਹ ਵੀ ਅਥਾਰਟੀ ਦੇ ਹੁਕਮਾਂ ਨੂੰ ਮੰਨਦਾ ਹੋਇਆ ਖਤਰਨਾਕ ਹੋ ਸਕਦਾ ਹੈਗਾ। ਤੇ ਇਹੀ ਕਾਰਨ ਸੀਗਾ ਜਿਹੜੇ ਨਾਜ਼ੀ ਜਰਮਨੀ ਦੇ ਸੈਨਿਕ ਸੀਗੇ ਉਸ ਸਮੇਂ ਅਥਾਰਟੀ ਦੇ ਹੁਕਮ ਹੀ ਮੰਨ ਰਹੇ ਸੀਗੇ ਤੇ ਅਤਿਆਚਾਰ ਕਰ ਰਹੇ ਸੀਗੇ। ਸੋ ਇਹ ਕਹਿਣਾ ਕਿ ਮੈਂ ਤਾਂ ਸਿਰਫ ਹੁਕਮ ਹੀ ਮੰਨ ਰਿਹਾ ਸੀ, ਇਹ ਸੋਚ ਬਹੁਤ ਖਤਰਨਾਕ ਹੋ ਸਕਦੀ ਹੈਗੀ। ਸੋ ਇਹ ਸੀ ਸਾਰਾ ਐਕਸਪੈਰੀਮੈਂਟ ਜਿਸ ਦਾ ਨਾਮ ਸੀਗਾ ਮਿਲੀਗ੍ਰਾਮ shock experiment, ਜੋ ਸੰਨ ਉੱਨੀ ਸੌ ਇਕਾਹਠ ਵਿੱਚ ਕੀਤਾ ਗਿਆ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।